ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਲੜੀ ਤਹਿਤ ਅੱਜ ਕੈਬਨਿਟ ਮੰਤਰੀ ਰੈਂਕ ਅਤੇ ਤਲਵੰਡੀ ਸਾਬੋ ਦੇ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਨੇ ਆਪਣੇ ਵਿਧਾਨ ਸਭਾ ਹਲਕੇ ਦੇ ਪਿੰਡ ਨਥੇਹਾ ਵਿਖੇ ਬਾਰਾਂ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ। ਜਿੱਥੇ ਮੁਸ਼ਕਲਾਂ ਸੁਣੀਆਂ, ਉੱਥੇ ਉਹਨਾਂ ਕਿਹਾ ਕਿ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਲਈ ਯਤਨਸ਼ੀਲ ਹੈ ਅਤੇ ਇਸ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਫੰਡਾਂ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਪਿੰਡ ਨਥੇਹਾ ਵਿਖੇ ਲਗਭਗ ਛੇ ਕਰੋੜ ਨੜਿਨਵੇਂ ਲੱਖ ਰੁਪਏ ਦੀ ਲਾਗਤ ਨਾਲ ਲਗਭਗ ਪੰਤਾਲੀ ਗਲੀਆਂ, ਨਾਲੀਆਂ, ਛੱਪੜਾਂ ਦਾ ਨਵੀਨੀਕਰਨ, ਚਾਰ ਪਾਰਕ, ਦੋ ਆਂਗਣਵਾੜੀ ਇਮਾਰਤਾਂ, ਮਨਰੇਗਾ ਭਵਨ ਅਤੇ ਬਾਲਮੀਕੀ ਧਰਮਸ਼ਾਲਾ ਦੀ ਉਸਾਰੀ, ਡਿਸਪੈਂਸਰੀ ਦੀ ਇਮਾਰਤ, ਹਰਿਆਣਾ ਦੇ ਪਿੰਡ ਸੂਰਤੀਆਂ ਨੂੰ ਜੋੜਨ ਵਾਲੀ ਅਤੇ ਮੇਨ ਰੋਡ ਤੋਂ ਸਕੂਲ ਨੂੰ ਜਾਣ ਵਾਲੀ ਕੱਚੇ ਰਸਤੇ ਕੰਕਰੀਟ ਸੜਕ ਬਣਾ ਕੇ ਜੋੜਿਆ ਜਾਵੇਗਾ। ਇਸ ਤੋਂ ਇਲਾਵਾ ਖੇਡ ਗਰਾਊਂਡ, ਚਾਰ ਪਬਲਿਕ ਟਾਇਲਟ ਅਤੇ ਕਬਰਾਂ ਦੀ ਚਾਰ ਦੀਵਾਰੀ ਕਰਵਾ ਕੇ ਜਲਦ ਹੀ ਕੰਮ ਨੂੰ ਮੁਕੰਮਲ ਕਰ ਲਿਆ ਜਾਵੇਗਾ। ਇਸ ਮੌਕੇ ਸਰਪੰਚ ਸ਼੍ਰੀਮਤੀ ਰਾਜ ਰਾਣੀ ਅਤੇ ਹਲਕਾ ਵਿਧਾਇਕਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਨਵੀਨੀਕਰਨ ਨਾਲ ਪਿੰਡ ਦੀ ਸੁੰਦਰਤਾ ਵਿੱਚ ਵਾਧਾ ਹੋਵੇਗਾ ਤੇ ਸਾਫ਼ ਸਫਾਈ ਰਹਿਣ ਨਾਲ ਪਿੰਡ ਵਿੱਚ ਪਿੰਡ ਵਾਸੀ ਸਿਹਤਯਾਬ ਰਹਿਣਗੇ ਅਤੇ ਪਿੰਡ ਦੀਆਂ ਗਲੀਆਂ ਸਾਫ਼ ਹੋਣ ਕਾਰਨ ਪਿੰਡ ਸੁੰਦਰ ਗ੍ਰਾਮ ਕਹਿਲਾਏਗਾ। ਇਸ ਮੌਕੇ ਸਰਪੰਚ ਦੇ ਪਤੀ ਸੁਖਪਾਲ ਸਿੰਘ ਅਤੇ ਬਲਾਕ ਪ੍ਰਧਾਨ ਬਿੱਕਰ ਸਿੰਘ ਨਥੇਹਾ ਜਿੱਥੇ ਪੰਜਾਬ ਸਰਕਾਰ ਅਤੇ ਪ੍ਰੋਫੈਸਰ ਬਲਜਿੰਦਰ ਕੌਰ ਦਾ ਧੰਨਵਾਦ ਕੀਤਾ, ਉੱਥੇ ਕਿਹਾ ਕਿ ਕੁਝ ਹੋਰ ਕੰਮ ਅਧੂਰੇ ਹਨ, ਉਹ ਵੀ ਜਲਦੀ ਹੀ ਕਰਵਾਏ ਜਾਣਗੇ ਤਾਂ ਕਿ ਪਿੰਡ ਸੁੰਦਰ ਬਣਾਇਆ ਜਾ ਸਕੇ। ਇਸ ਮੌਕੇ ਸਮੁੱਚੀ ਪੰਚਾਇਤ ਤੋਂ ਇਲਾਵਾ ਜਸਵੀਰ ਸਿੰਘ ਚਾਹਲ, ਚਰਨਜੀਤ ਸਿੰਘ ਸੱਗੂ, ਗੁਰਮੇਲ ਸਿੰਘ ਗੇਲ, ਜਸਵਿੰਦਰ ਕੌਰ ਸਰਪੰਚ ਜਗਾਰਾਮ ਤੀਰਥ, ਕਿਰਪਾਲ ਸਿੰਘ ਮਾਖਾ, ਸਿਕੰਦਰ ਸਿੰਘ, ਕੁਲਵੰਤ ਸਿੰਘ, ਸਤਨਾਮ ਸਿੰਘ ਸੱਤਾ, ਤਰਸੇਮ ਸਿੰਘ ਸੇਮੀ, ਸਮੂਹ ਅਹੁਦੇਦਾਰ ਤੇ ਪਾਰਟੀ ਵਰਕਰ ਹਾਜ਼ਰ ਸਨ।
ਅੱਜ ਸੁਭਾਗਾ ਦਿਨ ਹੈ, ਕਿਉਂਕਿ ਜਿਵੇਂ ਉਹਦੇ ਬਾਦਸ਼ਾਹ ਸਾਹਿਬ ਆਏ ਸੀ, ਜਿੰਨੀਆਂ ਗਲੀਆਂ ਵਗੈਰਾ ਜਿਹੜੇ ਵੀ ਕੰਮ ਆਪਾਂ ਕਹੇ ਜਿਹੜੇ ਇਮੀਡੀਏਟਲੀ ਹੋਣ ਵਾਲੇ ਹੈ, ਉਹ ਅੱਜ ਇਹ ਐਲਾਨ ਕਰਕੇ ਜਾਣਗੇ ਤੇ ਜਲਦੀ ਤੋਂ ਜਲਦੀ ਆਪਾਂ ਕੋਸ਼ਿਸ਼ ਕਰਾਂਗੇ। ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਕੰਮ ਸਾਡੇ ਸਟਾਰਟ ਕਰੇ ਜਾਣ ਤਾਂ ਜੋ ਨਗਰ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ।
ਸੋ ਬਹੁਤ ਸਤਿਕਾਰਯੋਗ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਇੱਥੇ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਵੀਰ ਔਰ ਸਮੁੱਚੀ ਪੰਚਾਇਤ, ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ। ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਕਈ ਦਿਨਾਂ ਤੋਂ ਜਦੋਂ ਦੀਆਂ ਪੰਚਾਇਤਾਂ ਬਣੀਆਂ ਨੇ, ਇਸ ਤਰੀਕੇ ਦੇ ਪ੍ਰੋਗਰਾਮ ਕੀਤੇ ਜਾ ਰਹੇ ਨੇ। ਪਿੰਡਾਂ ਦੇ ਵਿੱਚ ਗਲੀਆਂ ਬਣਾਉਣੀਆਂ, ਨਾਲੀਆਂ ਬਣਾਉਣੀਆਂ, ਛੱਪੜਾਂ ਦਾ ਨਵੀਨੀਕਰਨ ਕਰਨਾ, ਕਿਤੇ ਕਿਸੇ ਪਿੰਡ ਕੋਈ ਧਰਮਸ਼ਾਲਾ ਮਨਜ਼ੂਰ ਕਰਨੀ, ਸੋ ਉਹਨਾਂ ਕੰਮਾਂ ਦੇ ਜਿਹੜੇ ਨੀਂਹ ਪੱਥਰ ਨੇ ਉਹ ਰੱਖੇ ਜਾ ਰਹੇ ਨੇ। ਔਰ ਇਹ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਆ ਵੀ ਇਹ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਫਿਰ ਤੁਹਾਡੇ ਵੱਲੋਂ ਚੁਣੇ ਗਏ ਪਹਿਲੇ ਐਮਐਲਏ, ਮੈਂ ਕਹਿ ਸਕਦੀ ਹਾਂ ਵੀ ਜਿੱਥੇ ਇੰਨੀ ਤੇਜ਼ੀ ਦੇ ਨਾਲ ਪੰਚਾਇਤਾਂ ਬਣਨ ਤੋਂ ਬਾਅਦ ਕੰਮ ਸ਼ੁਰੂ ਹੋਏ ਨੇ। ਨਹੀਂ, ਅੱਜ ਤੱਕ ਦਾ ਰਿਕਾਰਡ ਆ, ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ, ਕੰਮ ਨਹੀਂ ਸ਼ੁਰੂ ਹੋਏ ਸੀ ਇਸ ਤਰੀਕੇ ਨਾਲ। ਸੋ ਮੈਂ ਆ ਤੁਹਾਡੇ ਕੋਲੇ ਪਹਿਲਾਂ ਟੀਮਾਂ ਆਈਆਂ, ਟੀਮਾਂ ਨੇ ਆ ਕੇ ਪਿੰਡ ਦੀ ਗਲੀ ਗਲੀ ਦੇ ਵਿੱਚ ਜਾ ਕੇ ਤੁਹਾਨੂੰ ਪੁੱਛ ਕੇ ਵੀ ਜਿਹੜੇ ਕੰਮ ਹੋਣ ਵਾਲੇ ਆ ਸਾਨੂੰ ਦੱਸ ਦਿਓ। ਉਹਨਾਂ ਕੰਮਾਂ ਦੀ ਲਿਸਟ ਮੇਰੇ ਕੋਲੇ ਆਈ, ਉਹ ਮੈਂ ਅੱਜ ਐਲਾਨ ਕਰਨ ਲੱਗੀ ਹਾਂ ਵੀ ਜਿਹੜੇ ਐਸਟੀਮੇਟ ਲੱਗ ਕੇ ਕੰਮ ਪਾਸ ਹੋ ਚੁੱਕੇ ਨੇ ਤੇ ਜਿਨ੍ਹਾਂ ਦਾ ਨੀਂਹ ਪੱਥਰ ਅੱਜ ਰੱਖਿਆ ਗਿਆ, ਇਹਨਾਂ ਸਾਰੇ ਕੰਮਾਂ ਦੀ ਸ਼ੁਰੂਆਤ ਆ ਜਿਹੜੀ ਉਹ ਬੜੀ ਜਲਦੀ ਕੀਤੀ ਜਾ ਰਹੀ ਹੈ, ਜਿਹਦੇ ਚੋਂ ਗਲੀਆਂ ਨਾਲੀਆਂ ਦੇ ਲਈ ਲਗਭਗ ਪੰਤਾਲੀ ਗਲੀਆਂ ਨੇ, ਇਹਦੇ ਲਈ ਦੋ ਕਰੋੜ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਉਹ ਮਨਜ਼ੂਰ ਕੀਤੀ ਜਾਂਦੀ ਹੈ। ਛੱਪੜਾਂ ਦੇ ਨਵੀਨੀਕਰਨ ਲਈ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਪਾਰਕ ਚਾਰ ਬਣਨੇ ਨੇ ਜੀ, ਜਿਹਦੇ ਲਈ ਤੀਹ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਆਂਗਨਵਾੜੀ ਬਿਲਡਿੰਗਾਂ ਦੋ ਬਣਨੀਆਂ ਨੇ, ਜਿਹਦੇ ਲਈ ਵੀਹ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਨਰੇਗਾ ਭਵਨ, ਜਿਹਦੇ ਲਈ ਦਸ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਬਾਲਮੀਕੀ ਧਰਮਸ਼ਾਲਾ ਚ ਪਾਰਕ, ਚਾਰ ਦੀਵਾਰੀ ਤੇ ਕਮਰਾ, ਜਿਹਦੇ ਲਈ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਡਿਸਪੈਂਸਰੀ ਦੀ ਚਾਰ ਦੀਵਾਰੀ ਤੇ ਕਮਰਾ, ਜਿਹਦੇ ਲਈ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਸੂਰਤੀ ਵਾਲਾ ਜਿਹੜਾ ਕੱਚਾ ਰਾਹ, ਉਹ ਤੇ ਸੀਮੈਂਟ ਵਾਲੀ ਸੜਕ ਬਣਨੀ ਹੈ, ਜਿਹਦੇ ਲਈ ਪਚੱਤਰ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਔਰ ਮੇਨ ਰੋਡ ਤੋਂ ਸਕੂਲ ਵਾਲਾ ਜਿਹੜਾ ਕੱਚਾ ਰਾਹ, ਉਹਦੀ ਸੜਕ ਲਈ ਪਚੱਤਰ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਖੇਡ ਗਰਾਊਂਡ ਲਈ ਪੈਂਤੀ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਪਬਲਿਕ ਟਾਇਲਟ ਚਾਰ ਬਣਨੇ ਨੇ, ਜਿਹਦੇ ਲਈ ਪੱਚੀ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਕਬਰਾਂ ਦੀ ਚਾਰ ਦੀਵਾਰੀ ਹੈ ਜੀ, ਜਿਹਦੇ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ ਜਾਂਦੀ ਹੈ। ਸੋ ਵਾਟਰ ਵਰਕਸ ਦੀ ਮੁਰੰਮਤ ਹੋਣ ਵਾਲੀ ਹੈ, ਜਿਹੜਾ ਸ਼ਾਇਦ ਉਸ ਦਿਨ ਐਸਟੀਮੇਟ ਲੱਗਣ ਤੋਂ ਰਹਿ ਗਿਆ, ਤੇ ਇਹਦੇ ਲਈ ਜਿੰਨੀ ਵੀ ਗ੍ਰਾਂਟ ਹੋਊਗੀ ਉਹ ਮੈਂ ਪਤਾ ਕਰਾ ਕੇ ਸੋ ਇਸ ਕੰਮ ਨੂੰ ਵੀ ਸਿਰੇ ਚੜਾਇਆ ਜਾਊਗਾ, ਇਹ ਵੀ ਮਨਜ਼ੂਰ ਕੀਤਾ।
ਸੋ ਅੱਜ ਤੱਕ ਜੀ ਤੁਹਾਡੇ ਸਾਹਮਣੇ ਹੈ, ਇੰਨੀ ਗ੍ਰਾਂਟ ਮੈਨੂੰ ਨਹੀਂ ਲੱਗਦਾ ਕਦੇ ਕਿਸੇ ਸਰਕਾਰ ਨੇ ਹੌਸਲਾ ਵੀ ਕੀਤਾ ਹੋਣਾ ਦੇਣ ਦਾ। ਸੋ ਇਸ ਵੇਲੇ ਮੈਂ ਪਿੰਡ ਨਥੇਹਾ ਦੇ ਵਿੱਚ ਖੜੀ ਹਾਂ। ਇਸ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ ਦਾ ਅੱਜ ਜਿਹੜੇ ਨੀਂਹ ਪੱਥਰ ਦੇ ਪ੍ਰੋਗਰਾਮ ਜਾਂ ਫਿਰ ਥੋੜੇ ਦਿਨ ਪਹਿਲਾਂ ਰੱਖੇ ਗਏ ਸੀਗੇ, ਜਿੱਥੇ ਪਿੰਡ ਪਿੰਡ ਜਾ ਕੇ ਪਿੰਡ ਵੱਲੋਂ ਜਿਹੜੀਆਂ ਵੀ ਮੰਗਾਂ ਆ ਰਹੀਆਂ ਨੇ, ਕਿਤੇ ਛੱਪੜਾਂ ਦਾ ਨਵੀਨੀਕਰਨ, ਕਿਤੇ ਸੜਕਾਂ ਬਣਾਉਣ ਵਾਲੀਆਂ ਨੇ, ਕਿਤੇ ਗਲੀਆਂ ਬਣਾਉਣ ਵਾਲੀਆਂ ਨੇ, ਕਿਤੇ ਨਾਲੀਆਂ ਬਣਾਉਣ ਵਾਲੀਆਂ ਨੇ। ਸੋ ਉਹਨਾਂ ਸਾਰੇ ਕੰਮਾਂ ਦਾ ਜਿਹੜਾ ਜਾਇਜ਼ਾ ਲੈ ਕੇ ਉਹਦੇ ਪ੍ਰੋਪਰ ਐਸਟੀਮੇਟ ਬਣਾ ਕੇ ਉਹਨਾਂ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਉਹ ਸਾਰੇ ਦੇ ਸਾਰੇ ਕੰਮ ਜਿਹੜੇ ਮਨਜ਼ੂਰ ਕੀਤੇ ਗਏ ਨੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਮਾਨ ਸਨਮਾਨ ਦੇ ਨਾਲ ਮੇਰੇ ਲੋਕਾਂ ਨੇ ਮੈਨੂੰ ਦੋ ਵਾਰੀ ਵਿਧਾਨ ਸਭਾ ਦੇ ਵਿੱਚ ਭੇਜਿਆ, ਉਹਨਾਂ ਨੇ ਇੱਕ ਹੱਕ ਜਤਾਇਆ ਕਿ ਅਸੀਂ ਆਪਣੇ ਪਿੰਡਾਂ ਦੀ ਕੁੜੀ ਨੂੰ ਜਿਤਾ ਰਹੇ ਹਾਂ। ਸੋ ਉਸ ਮਾਨ ਸਨਮਾਨ ਨੂੰ ਮੁੱਖ ਰੱਖਦੇ ਹੋਏ, ਉਸ ਸਤਿਕਾਰ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦਾ ਪੰਜ ਸਾਲ ਉਹ ਸੀਗੇ ਜਿੱਥੇ ਮੇਰੀ ਸਰਕਾਰ ਨਹੀਂ ਸੀ, ਢਾਈ ਸਾਲ ਉਹ ਸੀਗੇ ਜਿੱਥੇ ਮੇਰੀਆਂ ਪੰਚਾਇਤਾਂ ਨਹੀਂ ਸੀ। ਸੋ ਢਾਈ ਸਾਲ ਬਚੇ ਨੇ, ਢਾਈ ਸਾਲਾਂ ਦੇ ਵਿੱਚ ਮਤਲਬ ਉਹਨਾਂ ਦਾ ਹਰ ਕੰਮ ਜਿਹੜਾ ਆ ਉਹਨੂੰ ਉਹਦਾ ਜਾਇਜ਼ਾ ਲੈ ਕੇ ਉਹਦਾ ਐਸਟੀਮੇਟ ਬਣਾ ਕੇ ਉਹਨਾਂ ਨੂੰ ਪੂਰਾ ਕੀਤਾ ਜਾਊਗਾ। ਤੇ ਮੈਂ ਸਾਰੇ ਨਗਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਸੋਹਣੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਪੰਚਾਇਤਾਂ ਚੁਣੀਆਂ ਨੇ ਤੇ ਹਰ ਪੰਚਾਇਤ ਦਾ ਜਿਹੜਾ ਆ ਉਹ ਸਵਾਗਤ ਕੀਤਾ ਗਿਆ।
ਮੈਂ ਬਿੱਕਰ ਸਿੰਘ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਮੌਜੂਦਾ ਪੰਚ ਪਿੰਡ ਨਥੇਹਾ। ਅੱਜ ਸਾਡੇ ਪਿੰਡ M L A professor Baljinder Kaur ji ਆਏ ਸਨ। ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸਿੰਘ ਮਾਨ ਦੀ ਅਗਵਾਈ ਵਿੱਚ ਜੋ ਜੋ ਪਿੰਡ ਨੂੰ ਗ੍ਰਾਂਟਾਂ ਤਕਸੀਮ ਕਰਕੇ ਗਏ ਹਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਗ੍ਰਾਂਟਾਂ 'ਚ ਜਿਵੇਂ ਕਿ ਇੱਕ ਇੱਧਰ ਮੇਨ ਰੋਡ ਤੋਂ ਮਾਡਲ ਸਕੂਲ ਤੱਕ ਰਸਤਾ ਉਹ ਪੱਕਾ ਹੋਣਾ ਹੈ। ਇੱਕ ਸਾਡੇ ਆਰ ਓ ਕੋਲੋਂ ਸੂਰਤਗੇ ਵਾਲੀ ਰੋ ਮੇਨ ਰੋਡ ਤੱਕ ਉਹ ਰਸਤਾ ਕੰਕਰੀਟ ਨਾਲ ਪੱਕਾ ਹੋਣਾ ਹੈ। ਵਿੱਚ ਪਿੰਡ ਦੀਆਂ ਲਗਭਗ ਪੰਤਾਲੀ ਛਿਆਲੀ ਗਲੀਆਂ ਹਨ, ਸਾਰੀਆਂ ਉਹ ਪੱਕੀਆਂ ਹੋਣਗੀਆਂ। ਇਸ ਤੋਂ ਇਲਾਵਾ ਤਿੰਨ ਪਾਰਕ, ਦੋ ਆਂਗਣਵਾੜੀ ਸੈਂਟਰ ਅਤੇ ਇੱਕ ਆਪਣਾ ਪਿੰਡ ਦੇ ਪਾਰਕ ਨੇ ਅਤੇ ਟੋਭੇ ਦਾ ਨਵੀਨੀਕਰਨ, ਸਾਰੇ ਤਿੰਨ ਟੋਭਿਆਂ ਟੋਭਿਆਂ ਦਾ ਨਵੀਨੀਕਰਨ, ਕੁੱਲ ਮਿਲਾ ਕੇ ਬਹੁਤ ਹੀ ਹੋਰ ਵੀ ਮੰਗਾਂ, ਚਲੋ ਕੁਛ ਆਪਾਂ ਉਹ ਰਹਿ ਜਾਂਦੀਆਂ ਹਨ ਧਿਆਨ ਚੋਂ। ਅਤੇ ਡਿਸਪੈਂਸਰੀ ਦੇ ਨਾਲ ਇੱਕ ਕਮਰਾ, ਉਹਨਾਂ ਦੀ ਜਿਹੜੀ ਚਾਰ ਦੀਵਾਰੀ ਕਰਨੀ ਹੈ ਅਤੇ ਉਹਦੇ ਇਹ ਸਾਡੀਆਂ ਮੰਗਾਂ ਪੂਰੀਆਂ ਕਰੀਆਂ ਹਨ, ਜਿਸ 'ਤੇ ਲਗਭਗ ਛੇ ਕਰੋੜ ਨੜਿਨਵੇਂ ਲੱਖ ਰੁਪਈਆ ਦਿੱਤਾ ਹੈ। ਅਤੇ ਅਸੀਂ ਪੰਜਾਬ ਸਰਕਾਰ ਦਾ ਅਤੇ ਬੀਬਾ ਬਲਜਿੰਦਰ ਕੌਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅੱਗੇ ਵੀ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਹਨ ਵੀ ਜੋ ਜੋ ਪਿੰਡ ਦੇ ਕਾਰਜ ਹੋਰ ਵੀ ਰਹਿੰਦੇ ਹਨ, ਤੁਸੀਂ ਸਾਨੂੰ ਦੱਸੀ ਜਾਇਓ, ਅਸੀਂ ਪੂਰੇ ਕਰੀ ਜਾਵਾਂਗੇ ਅਤੇ ਦੋ ਹਜ਼ਾਰ ਸਤਾਈ ਵਿੱਚ ਅਸੀਂ ਆਪਣੇ ਕੰਮਾਂ ਦੇ ਆਧਾਰ 'ਤੇ ਵੋਟ ਮੰਗਾਂਗੇ। ਸੋ ਅਸੀਂ ਫਿਰ ਮੈਂ ਆਪਣੇ ਵੱਲੋਂ ਅਤੇ ਸਾਡੀ ਸਮੁੱਚੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਬੀਬਾ ਬਲਜਿੰਦਰ ਕੌਰ ਜੀ ਦਾ, ਭਗਵੰਤ ਮਾਨ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ।